ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Barkat Di Rasoi channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਦੇਖੋ ਤੁਹਾਨੂੰ ਦਿਖਾਵਾਂਗੇ ਕਾਲੀ ਭੰਬੋਲ ਦਾ ਬੂਟਾ। ਤੁਸੀਂ ਦੇਖ ਸਕਦੇ ਹੋ ਆਪਣੀ ਬਾੜੀ ਦੇ ਵਿੱਚ ਕਿੰਨੀ ਵਧੀਆ ਇਹ ਹੋਈ ਵੀ ਆ, ਇਹ ਤੁਸੀਂ ਦੇਖ ਸਕਦੇ ਹੋ ਜੀ। ਇਹ ਨਾ ਦੇਖੋ ਪਹਿਲਾਂ ਇਹ ਇਸ ਤਰ੍ਹਾਂ ਹਰੀ ਹਰੀ ਜਿਹੀ ਹੁੰਦੀ ਆ, ਇਹ ਮੈਂ ਤੁਹਾਨੂੰ ਤੋੜ ਕੇ ਦਿਖਾਨੀ ਆ। ਇੱਦਾਂ ਹੀ ਹਰੀ ਹੁੰਦੀ ਆ, ਜਦੋਂ ਇਹ ਪੱਕ ਜਾਂਦੀ ਹੈ ਇਹ ਕਾਲੀ ਹੋ ਜਾਂਦੀ ਹੈ। ਕਾਲੀ ਭੰਬੋਲ ਕਹਿੰਦੇ ਆ ਜੀ ਇਹਨੂੰ। ਇਹ ਬਹੁਤ ਹੀ ਜ਼ਿਆਦਾ ਮਤਲਬ ਆਪਾਂ ਛੋਟੇ ਹੁੰਦੇ ਤੁਹਾਨੂੰ ਯਾਦ ਹੋਊਗਾ, ਆਪਾਂ ਸਾਰਿਆਂ ਨੇ ਖਾਧੀ ਹੈ, ਬਹੁਤ ਜ਼ਿਆਦਾ ਬਹੁਤ ਜ਼ਿਆਦਾ ਖਾਂਦੇ ਹੁੰਦੇ ਸੀ। ਅਤੇ ਇਹ ਬਹੁਤ ਹੀ ਹੈਲਦੀ ਬੂਟਾ ਹੈ। ਤੁਸੀਂ ਦੇਖ ਸਕਦੇ ਹੋ ਕਿੰਨੀ ਜ਼ਿਆਦਾ ਫੈਲ ਰਹੀ ਹੋਈ ਆ। ਇਹ ਬਹੁਤ ਹੀ ਜ਼ਿਆਦਾ ਹੈਲਦੀ ਬੂਟਾ ਹੈ ਜੀ। ਇਮਿਊਨਿਟੀ ਸਿਸਟਮ ਨੂੰ ਵਧਾਉਣ ਦੇ ਲਈ ਇਹਦੀ ਭੁਰਜੀ ਜਿਹੜੀ ਖਾਈ ਜਾਂਦੀ ਆ, ਹੋਰ ਵੀ ਬਹੁਤ ਸਾਰੇ ਫਾਇਦੇ ਨੇ। ਪਹਿਲਾਂ ਆਪਾਂ ਇਹ ਤੋੜ ਲਈਏ ਅਤੇ ਆਪਾਂ ਨਾਲ ਦੀ ਨਾਲ ਤੁਹਾਨੂੰ ਇਹਦੇ ਫਾਇਦੇ ਵੀ ਦੱਸਾਂਗੇ। ਅਤੇ ਇਸ ਤਰ੍ਹਾਂ ਨਾ ਆਪਾਂ ਨੇ ਕੂਲੀ ਕੂਲੀ ਜਿਹੀ ਤੋੜ ਲੈਣੀ ਆ, ਮਤਲਬ ਨਰਮ ਨਰਮ ਜਿਹੀ। ਇੱਥੇ ਦੇਖੋ ਜੀ, ਆਪਾਂ ਭੰਬੋਲ ਜਿਹੜੀ ਆ ਤੋੜ ਲਿਆਏ ਆ, ਤੁਸੀਂ ਦੇਖ ਸਕਦੇ ਹੋ। ਇਸ ਤਰ੍ਹਾਂ ਆਪਾਂ ਨਰਮ ਨਰਮ ਜਿਹੀ ਤੋੜ ਕੇ ਲੈ ਕੇ ਆਏ ਆ। ਅੱਗੇ ਦੇਖੋ ਜੀ, ਇਹ ਤਾਂ ਆਮ ਹੀ ਆਪਾਂ ਨੂੰ ਵੱਟਾਂ ਉੱਤੇ ਦੇਖਣ ਨੂੰ ਮਿਲ ਜਾਂਦੀ ਸੀ, ਹਨਾ। ਤੇ ਅੱਜ ਕੱਲ੍ਹ ਦੇਖੋ ਜੀ ਇਹ ਟਾਮੀ ਟਾਮੀ ਰਹਿ ਗਈ ਆ। ਪਿੰਡਾਂ ਵਿੱਚ ਤਾਂ ਮਿਲ ਜਾਂਦੀ ਆ, ਪਰ ਸ਼ਹਿਰਾਂ ਵਗੈਰਾ ਵਿੱਚ ਜਿਹੜੀ ਆ ਨਹੀਂ ਮਿਲਦੀ। ਤੇ ਜਿੱਥੇ ਵੀ ਆਪਾਂ ਨੂੰ ਇਹ ਬੂਟਾ ਮਿਲੇ, ਇਹਦਾ ਫਾਇਦਾ ਜਿਹੜਾ ਹੈ ਲੈ ਲੈਣਾ ਚਾਹੀਦਾ ਹੈ। ਤੇ ਇਹਦੀ ਭੁਰਜੀ ਜਿਹੜੀ ਆ ਬਹੁਤ ਹੀ ਸੌਖੇ ਤਰੀਕੇ ਦੇ ਨਾਲ ਬਣਦੀ ਆ। ਤੇ ਹੁਣ ਨਾ ਆਪਾਂ ਇਹਨੂੰ ਚੰਗੀ ਤਰ੍ਹਾਂ ਦੇ ਨਾਲ ਧੋ ਲਈਏ। ਇੱਧਰ ਦੇਖੋ ਜੀ, ਆਪਾਂ ਨੇ ਇਹਨੂੰ ਪੱਤਿਆਂ ਨੂੰ ਧੋ ਲਿਆ ਏ ਤੇ ਇਹਨੂੰ ਆਪਾਂ ਇੱਦਾਂ ਰੱਖ ਦਾਂਗੇ। ਇੰਨੇ ਆਪਾਂ ਇਹਨੂੰ ਤੜਕਾ ਲਗਾਉਣ ਦੇ ਲਈ ਮਸਾਲਾ ਤਿਆਰ ਕਰ ਲੈਂਦੇ ਆ। ਇੱਧਰ ਆਪਾਂ ਪਿਆਜ਼ ਲੈ ਲਏ ਆ ਜੀ, ਟਮਾਟਰ, ਆਲੂ। ਆਲੂ ਤੁਸੀਂ ਸਕਿੱਪ ਵੀ ਕਰ ਸਕਦੇ ਹੋ, ਜੇ ਪਾਉਣਾ ਚਾਹੁੰਦੇ ਹੋ ਤਾਂ ਪਾ ਵੀ ਸਕਦੇ ਹੋ। ਇਹ ਜਿਹੜੀ ਭੁਰਜੀ ਆ, ਇਹ ਔਰਤਾਂ ਲਈ ਤਾਂ ਵਰਦਾਨ ਹੈ ਜੀ। ਜਿਵੇਂ PCOD ਦੀ ਪ੍ਰੋਬਲਮ ਹੁੰਦੀ ਆ ਔਰਤਾਂ ਨੂੰ, ਮਤਲਬ ਕਈ ਪ੍ਰੋਬਲਮਸ ਹੁੰਦੀਆਂ ਨੇ, ਉਹ ਸਹੀ ਹੋ ਜਾਂਦੀਆਂ ਨੇ। ਤੇ ਉਂਝ ਵੀ ਜਿਵੇਂ ਕਿਸੇ ਦਾ ਲੀਵਰ ਹੈ ਨਾ ਮਤਲਬ ਕਿ ਕਮਜ਼ੋਰ ਆ ਜਾਂ ਲੀਵਰ ਜ਼ਿਆਦਾ ਫੈਟੀ ਆ, ਮਤਲਬ ਉਹਦੇ ਲਈ ਵੀ ਠੀਕ ਆ। ਤੇ ਕਿਡਨੀ ਸੰਬੰਧੀ ਜਿਹੜੀਆਂ ਬਿਮਾਰੀਆਂ ਹੁੰਦੀਆਂ ਨੇ, ਉਹ ਵੀ ਇਹਦੇ ਨਾਲ ਠੀਕ ਹੁੰਦੀਆਂ ਨੇ। ਕਈ ਲੋਕੀ ਤਾਂ ਇਹਦਾ ਜੂਸ ਕੱਢ ਕੇ ਪੀਂਦੇ ਨੇ, ਚਟਣੀ ਬਣਾ ਕੇ ਵੀ ਖਾਂਦੇ ਨੇ। ਤੇ ਆਪਾਂ ਬਣਾਵਾਂਗੇ ਜੀ ਭੁਰਜੀ। ਟਮਾਟਰ ਤੇ ਪਿਆਜ਼ ਆਪਾਂ ਬਰੀਕ ਬਰੀਕ ਕੱਟ ਲਏ ਆ ਤੇ ਇੱਧਰ ਆਪਾਂ ਆਲੂ ਵੀ ਦੇਖੋ ਜੀ ਇਸ ਤਰੀਕੇ ਨਾਲ ਨਾ ਬਰੀਕ ਬਰੀਕ ਹੀ ਕੱਟਣੇ, ਬਹੁਤੇ ਮੋਟੇ ਨਹੀਂ ਕੱਟਣੇ। ਆਲੂ ਆਪਾਂ ਕੱਟ ਲਏ ਆ। ਇੱਧਰ ਆਪਾਂ ਹਰੀਆਂ ਮਿਰਚਾਂ ਲਈਆਂ ਨੇ, ਇਹਨਾਂ ਨੂੰ ਆਪਾਂ ਪੀਸ ਲਵਾਂਗੇ। ਇੱਧਰ ਆਪਾਂ ਮਿਰਚਾਂ ਵੀ ਪੀਸ ਲਈਆਂ ਨੇ। ਦੇਖੋ ਜੀ, ਆਪਾਂ ਹੁਣ ਇਹ ਪੱਤੇ ਜਿਹੜੇ ਆ ਇਹ ਵੀ ਕੱਟ ਲਾਂਗੇ। ਇਹ ਤਾਂ ਨਾ ਮਤਲਬ ਕਿ ਬਹੁਤ ਹੀ ਗੁਣਕਾਰੀ ਪੱਤੇ ਨੇ, ਬਹੁਤ ਹੀ ਵਰਦਾਨ ਹੈ ਜੀ। ਅੱਜ ਕੱਲ੍ਹ ਦੇ ਜਵਾਕਾਂ ਨੂੰ ਇਹਨਾਂ ਬਾਰੇ ਨਹੀਂ ਪਤਾ, ਸੋ ਆਪਾਂ ਨੂੰ ਇਸ ਤਰ੍ਹਾਂ ਦੀਆਂ ਚੀਜ਼ਾਂ ਆਪਣੇ ਘਰ ਦੇ ਵਿੱਚ ਬਣਾਉਣੀਆਂ ਚਾਹੀਦੀਆਂ ਤੇ ਜਵਾਕਾਂ ਨੂੰ ਵੀ ਦੱਸਣਾ ਚਾਹੀਦਾ। ਦੇਖੋ ਜੀ ਨਾ, ਪਹਿਲੇ ਸਮਿਆਂ ਦੇ ਵਿੱਚ ਬਜ਼ੁਰਗ ਤੰਦਰੁਸਤ ਰਹਿੰਦੇ ਸਨ, ਕੋਈ ਬਿਮਾਰੀ ਨਹੀਂ ਸੀ ਹੁੰਦੀ, ਕਿਉਂਕਿ ਇਸ ਤਰ੍ਹਾਂ ਦੀਆਂ ਦੇਸੀ ਜਿਹੀਆਂ ਚੀਜ਼ਾਂ ਹੀ ਖਾਂਦੇ ਸਨ। ਤੇ ਆਯੁਰਵੈਦਿਕ ਦੇ ਵਿੱਚ ਵੀ ਨਾ ਮਤਲਬ ਕਿ ਇਹਦੀ ਬਹੁਤ ਜ਼ਿਆਦਾ ਮਹੱਤਤਾ ਹੈ। ਤੇ ਚਾਹੇ ਜੇ ਤੁਹਾਨੂੰ ਮੇਰੇ ਤੇ ਨਹੀਂ ਟਰਸਟ, ਤੁਸੀਂ ਗੂਗਲ ਦੇ ਉੱਤੇ ਸਰਚ ਕਰਕੇ ਵੀ ਇਹਦੇ ਗੁਣ ਜਾਣ ਸਕਦੇ ਹੋ। ਤੇ ਇਸ ਤਰ੍ਹਾਂ ਨਾ ਆਪਾਂ ਸਾਰੇ ਪੱਤੇ ਬਰੀਕ ਬਰੀਕ ਕੱਟ ਲਵਾਂਗੇ।
ਇੱਧਰ ਆਪਾਂ ਨੇ ਸਾਰੇ ਪੱਤੇ ਕੱਟ ਕੇ ਕਰ ਲਏ ਹੈ ਜੀ ਤਿਆਰ। ਹੁਣ ਲਗਾਵਾਂਗੇ ਜੀ ਆਪਾਂ ਤੜਕਾ। ਇੱਥੇ ਆਪਾਂ ਕੜਾਹੀ ਰੱਖ ਲਈ ਹੈ ਗੈਸ ਦੇ ਉੱਤੇ। ਅੱਜ ਆਪਾਂ ਤੜਕਾ ਲਗਾਵਾਂਗੇ ਸਰਬਲੋਹ ਦੀ ਕੜਾਹੀ ਦੇ ਵਿੱਚ। ਉੱਤੋਂ ਦੀ ਇਹ ਸੰਜੀਵਨੀ ਬੂਟੀ ਦੀ ਭੁਰਜੀ ਤੇ ਉੱਤੋਂ ਦੀ ਲੋਹੇ ਦੀ ਕੜਾਹੀ, ਤੇ ਬਹੁਤ ਹੀ ਗੁਣਕਾਰੀ ਭੁਰਜੀ ਬਣ ਕੇ ਹੋਊਗੀ ਜੀ ਤਿਆਰ। ਦੇਖੋ ਜੀ, ਇਹਦੇ ਵਿੱਚ ਪਾ ਦੇਵਾਂਗੇ ਆਪਾਂ ਇੱਕ ਕੜਛੀ ਦੇ ਗੇੜ ਸਰੋਂ ਦਾ ਤੇਲ। ਤੇਲ ਨੂੰ ਇੱਥੇ ਆਪਾਂ ਚੰਗੀ ਤਰ੍ਹਾਂ ਧੂਏਂਧਾਰ ਗਰਮ ਕਰਾਂਗੇ, ਇਹਦੀ ਕੜੱਤਣ ਖਤਮ ਕਰਾਂਗੇ ਜੀ। ਭੁਰਜੀ ਨੂੰ ਤੜਕਾ ਤੇਲ ਵਿੱਚ ਹੀ ਲਗਾਇਓ। ਵੈਸੇ ਵੀ ਸਾਰੀਆਂ ਸਬਜ਼ੀਆਂ ਜਿਹੜੀਆਂ ਆਪਾਂ ਨੂੰ ਤੇਲ ਵਿੱਚ ਬਣਾਉਣੀਆਂ ਚਾਹੀਦੀਆਂ, ਰਿਫਾਈਨਡ ਵਗੈਰਾ ਨਹੀਂ ਆਪਾਂ ਨੂੰ ਯੂਜ਼ ਕਰਨਾ ਚਾਹੀਦਾ। ਇੱਥੇ ਦੇਖੋ ਜੀ, ਤੇਲ ਹੋ ਗਿਆ ਗਰਮ। ਮੈਂ ਇੱਕ ਪਿਆਜ਼ ਦਾ ਟੁਕੜਾ ਜਿਹਾ ਪਾ ਕੇ ਦੇਖਿਆ ਸੀ ਤੇ ਇਹਦੇ ਵਿੱਚ ਪਾ ਦਾਂਗੇ ਆਪਾਂ ਛੋਟੀ ਚਮਚ ਜੀਰਾ। ਇੱਥੇ ਜੀਰਾ ਚਟਕ ਗਿਆ ਏ, ਇਹਦੇ ਵਿੱਚ ਪਾ ਦੇਵਾਂਗੇ ਜੀ ਆਪਾਂ ਪਿਆਜ਼। ਇਹਨੂੰ ਤੜਕਾ ਲਗਾਉਣ ਦੇ ਲਈ ਸਮਾਨ ਵੀ ਬਹੁਤ ਘੱਟ ਪੈਂਦਾ ਏ, ਬਹੁਤ ਜ਼ਿਆਦਾ ਚੀਜ਼ਾਂ ਦੀ ਜ਼ਰੂਰਤ ਨਹੀਂ ਪੈਂਦੀ ਜੀ। ਪਿਆਜ਼ ਨੂੰ ਪਹਿਲਾਂ ਆਪਾਂ ਥੋੜ੍ਹਾ ਜਿਹਾ ਭੁੰਨ ਲਵਾਂਗੇ। ਥੋੜ੍ਹਾ ਜਿਹਾ ਭੁੰਨਣ ਤੋਂ ਬਾਅਦ ਫਿਰ ਆਪਾਂ ਇਹਦੇ ਵਿੱਚ ਮਿਰਚਾਂ ਪਾਵਾਂਗੇ। ਅੱਜ ਤੁਹਾਨੂੰ ਮੇਰੀ ਆਵਾਜ਼ ਤੋਂ ਲੱਗ ਰਿਹਾ ਹੋਊਗਾ, ਮੇਰੀ ਆਵਾਜ਼ ਥੋੜ੍ਹੀ ਜਿਹੀ ਭਾਰੀ ਹੋਈ ਵੀ ਹੈ। ਮੈਨੂੰ 2 ਦਿਨ ਤੋਂ ਮੇਰੀ ਸਿਹਤ ਜਿਹੜੀ ਹੈ ਬਹੁਤ ਜ਼ਿਆਦਾ ਖਰਾਬ ਸੀਗੀ, ਇਸ ਕਰਕੇ ਮੇਰੀ ਆਵਾਜ਼ ਕੁਛ ਇਸ ਤਰੀਕੇ ਦੀ ਹੋਈ ਵੀ। ਪਿਆਜ਼ ਥੋੜ੍ਹੇ ਜਿਹੇ ਕੁ ਗੁਲਾਬੀ ਜਿਹੇ ਹੋ ਗਏ ਆ, ਇਹਦੇ ਵਿੱਚ ਪਾਵਾਂਗੇ ਹੁਣ ਆਪਾਂ ਹਰੀਆਂ ਮਿਰਚਾਂ। ਇੱਥੇ ਆਪਾਂ ਨੇ ਨਾ ਸਵਾਦ ਦੇ ਅਨੁਸਾਰ ਹਰੀਆਂ ਮਿਰਚਾਂ ਇਹਦੇ ਵਿੱਚ ਪਾ ਲਈਆਂ ਸੀ। ਆਪਾਂ ਸੱਤ ਅੱਠ ਹਰੀਆਂ ਮਿਰਚਾਂ ਪਾਈਆਂ ਹੈ, ਬਾਕੀ ਤੁਸੀਂ ਦੇਖ ਸਕਦੇ ਹੋ, ਆਪਣੇ ਹਿਸਾਬ ਨਾਲ ਪਾ ਸਕਦੇ ਹੋ। ਤੇ ਇਹਨਾਂ ਨੂੰ ਆਪਾਂ ਥੋੜ੍ਹਾ ਜਿਹਾ ਹੋਰ ਭੁੰਨ ਲਵਾਂਗੇ। ਇਹ ਥੋੜ੍ਹਾ ਜਿਹਾ ਹੋਰ ਭੁੱਜ ਗਿਆ ਹੈ, ਮਤਲਬ ਜ਼ਿਆਦਾ ਨਹੀਂ ਜਾਲਣੇ ਹੈਗੇ ਆਪਾਂ ਨੇ ਪਿਆਜ਼। ਜ਼ਿਆਦਾ ਜਲੇ ਜਲੇ ਜਿਹੇ ਪਿਆਜ਼ ਮਤਲਬ ਕਿ ਭੁਰਜੀ 'ਚ ਨਹੀਂ ਵਧੀਆ ਲੱਗਦੇ। ਇਹਦੇ 'ਚ ਪਾਵਾਂਗੇ ਆਪਾਂ ਸਵਾਦ ਅਨੁਸਾਰ ਨਮਕ, ਛੋਟੀ ਚਮਚ ਪਾ ਦੇਵਾਂਗੇ ਜੀ ਆਪਾਂ ਹਲਦੀ ਪਾਊਡਰ ਤੇ ਇਹਨੂੰ ਆਪਾਂ ਮਿਲਾ ਦੇਵਾਂਗੇ। ਹਲਦੀ ਨੂੰ ਆਪਾਂ 1 ਮਿੰਟ ਭੁੰਨ ਲਵਾਂਗੇ। ਇਹਦੇ ਵਿੱਚ ਪਾ ਦੇਵਾਂਗੇ ਜੀ ਹੁਣ ਆਪਾਂ ਟਮਾਟਰ। ਟਮਾਟਰਾਂ ਨੂੰ ਕਰਾਂਗੇ ਆਪਾਂ ਸੌਫਟ। ਤੇ ਇੱਥੇ ਮੈਂ ਤੁਹਾਨੂੰ ਇੱਕ ਗੱਲ ਦੱਸ ਦਿਆਂ, ਤੁਸੀਂ ਸੋਚਦੇ ਹੋਵੋਗੇ ਕਿ ਤੇਲ ਜ਼ਿਆਦਾ ਪਾਇਆ ਏ, ਪਰ ਇਸ ਭੁਰਜੀ ਦੇ ਵਿੱਚ ਤੇਲ ਦੀ ਜਿਹੜੀ ਮਾਤਰਾ ਹੈ ਥੋੜ੍ਹੀ ਜਿਹੀ ਵੱਧ ਹੀ ਪੈਂਦੀ ਆ, ਕਿਉਂਕਿ ਪਾਣੀ ਨਹੀਂ ਇਹਦੇ ਵਿੱਚ ਪੈਣਾ, ਇਸ ਕਰਕੇ ਆਪਾਂ ਥੋੜ੍ਹਾ ਜਿਹਾ ਤੇਲ ਜਿਹੜਾ ਆ ਵੱਧ ਪਾਇਆ ਏ। ਤੇ ਟਮਾਟਰਾਂ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਦੇ ਨਾਲ ਸੌਫਟ ਕਰ ਲਵਾਂਗੇ। ਇਹਨੇ ਸੌਫਟ, ਇਹਦੇ ਵਿੱਚ ਪਾ ਦੇਵਾਂਗੇ ਜੀ ਆਪਾਂ ਆਲੂ। ਆਲੂਆਂ ਨੂੰ ਵੀ ਆਪਾਂ 2 ਮਿੰਟ ਸੇਕ ਲਵਾਵਾਂਗੇ। ਤੇ ਨਾ ਦੇਖੋ, ਲਾਲ ਮਿਰਚ, ਗਰਮ ਮਸਾਲਾ, ਧਨੀਆ ਪਾਊਡਰ, ਜੋ ਵੀ ਤੁਸੀਂ ਇਹਦੇ ਵਿੱਚ ਪਾਉਣਾ ਚਾਹੁੰਦੇ ਹੋ ਤੁਸੀਂ ਪਾ ਸਕਦੇ ਹੋ, ਬਟ ਆਪਾਂ ਇਹਨੂੰ ਬਿਲਕੁਲ ਸਿੰਪਲ ਜਿਹੇ ਤਰੀਕੇ ਦੇ ਨਾਲ ਬਣਾਵਾਂਗੇ, ਮਤਲਬ ਜੋ ਬੇਸਿਕ ਜਿਹੇ ਮਸਾਲੇ ਪਾ ਕੇ। ਤੇ ਇੱਥੇ ਆਪਾਂ ਆਲੂ ਮਿਲਾ ਦੇਵਾਂਗੇ ਤੇ ਆਲੂਆਂ ਨੂੰ ਆਪਾਂ 2 ਮਿੰਟ ਦੇ ਲਈ ਸੇਕ ਲਵਾ ਲਵਾਂਗੇ ਜੀ। ਇੱਥੇ ਨਾ ਆਪਾਂ ਨੇ 2-3 ਮਿੰਟ ਆਲੂ ਵੀ ਚੰਗੀ ਤਰ੍ਹਾਂ ਦੇ ਨਾਲ ਭੁੰਨ ਲਏ ਆ ਤੇਲ ਦੇ ਵਿੱਚ। ਇਹਦੇ ਵਿੱਚ ਨਾ ਹੁਣ ਆਪਾਂ ਪਾ ਦੇਵਾਂਗੇ ਜੀ ਪੱਤੇ ਭੰਬੋਲ ਦੇ। ਇਹ ਆਪਾਂ ਥੋੜ੍ਹੇ ਥੋੜ੍ਹੇ ਪਾ ਕੇ ਇੱਦਾਂ ਮਿਕਸ ਕਰ ਦਾਂਗੇ, ਕਿਉਂਕਿ ਕੜਾਹੀ ਛੋਟੀ ਆ, ਪਰ ਜਦੋਂ ਨਾ ਭੁਰਜੀ ਨੇ ਬਣਨਾ ਹੈ ਫਿਰ ਥੋੜ੍ਹੀ ਜਿਹੀ ਹੋ ਜਾਣਾ ਹੈ, ਫਿਰ ਤਾਂ ਸੈੱਟ ਹੋ ਜਾਣੀ। ਇੱਕ ਵਾਰੀ ਜਦੋਂ ਪਾਉਂਦੇ ਆਪਾਂ ਉਦੋਂ ਔਖਾ ਲੱਗਦਾ ਹੈ। ਇਸ ਤਰ੍ਹਾਂ ਨਾ ਆਪਾਂ ਨੇ ਥੋੜ੍ਹੀ ਥੋੜ੍ਹੀ ਕਰਕੇ ਮਿਲਾ ਲੈਣੀ ਆ। ਦੇਖੋ ਜੀ, ਆਪਾਂ ਇਸ ਤਰੀਕੇ ਦੇ ਨਾਲ ਵੀ ਇਹਨੂੰ ਮਿਲਾ ਸਕਦੇ ਹਾਂ, ਇੱਦਾਂ ਹੀ ਬਹੁਤ ਈਜ਼ੀ ਮਿਲ ਜਾਂਦੀ ਆ ਇਸ ਤਰੀਕੇ ਦੇ ਨਾਲ। ਇਹ ਲੋ ਜੀ, ਆਪਾਂ ਨੇ ਹੁਣ ਸਾਰੇ ਪੱਤੇ ਲਏ ਆ ਪਾ ਤੇ ਦੇਖੋ, ਇੱਥੇ ਆਪਾਂ ਨੇ ਸਾਰੀ ਭੁਰਜੀ ਨੂੰ ਕਰ ਲਿਆ ਹੈ ਜੀ ਮਿਕਸ, ਤੇ ਤੁਸੀਂ ਦੇਖ ਸਕਦੇ ਹੋ ਇਹਦੇ ਵਿੱਚ ਆਪਾਂ ਨੇ ਪਾਣੀ ਨਹੀਂ ਪਾਣਾ। ਇਹ ਆਪਣੇ ਆਪ, ਪਹਿਲਾਂ ਤਾਂ ਦੇਖੋ ਇਹ ਗਿੱਲੀ ਸੀਗੀ ਨਾ, ਪੱਤੇ ਗਿੱਲੇ ਸੀ, ਮਤਲਬ ਥੋੜਾ ਜਿਹਾ ਨੁੱਚੜਨੇ ਰੱਖੇ ਸੀ ਆਪਾਂ, ਥੋੜਾ ਪਾਣੀ ਰਹਿ ਹੀ ਜਾਂਦਾ ਹੈ ਤੇ ਉਸੇ ਪਾਣੀ ਦੇ ਨਾਲ ਇਹਨੇ ਪੱਕ ਜਾਣਾ ਹੈ। ਆਪਾਂ ਉਸ ਤੋਂ ਵੱਧ ਜਿਹੜਾ ਪਾਣੀ ਜਿਹੜਾ ਇਹਦੇ ਵਿੱਚ ਨਹੀਂ ਪਾਣਾ ਜੀ। ਤੇ ਇਹਨੂੰ ਆਪਾਂ ਹੁਣ ਇਸ ਤਰ੍ਹਾਂ ਰੱਖਾਂਗੇ ਤੇ ਸੇਕ ਕਰ ਦਾਂਗੇ ਮੀਡੀਅਮ ਤੇ, ਵਿੱਚ ਵਿੱਚ ਨੂੰ ਆਪਾਂ ਇਹ 'ਚ ਕੜਛੀ ਜਿਹੜੀ ਹੈ ਚਲਾਉਂਦੇ ਰਹਾਂਗੇ। ਤੇ ਆਪਾਂ ਬਣੇ ਤੋਂ ਬਾਅਦ ਫਿਰ ਤੁਹਾਨੂੰ ਮਿਲਦੇ ਹਾਂ, ਦੱਸਦੇ ਹਾਂ ਕਿੰਨਾ ਟਾਈਮ ਇਹਨੂੰ ਬਣਨ ਦੇ ਵਿੱਚ ਲੱਗਿਆ ਏ। ਦੇਖੋ ਜੀ, ਇੱਧਰ ਆਪਣੀ ਭੁਰਜੀ ਗਈ ਆ ਬਣ ਤੇ ਮੈਂ ਤੁਹਾਨੂੰ ਦਿਖਾਨੀ ਆ। ਇਹ ਲੋ ਜੀ, ਇਸ ਤਰੀਕੇ ਦੀ ਭੁਰਜੀ ਆਪਣੀ ਬਣ ਕੇ ਤਿਆਰ ਹੋਈ ਆ। ਬਹੁਤ ਹੀ ਵਧੀਆ ਭੁਰਜੀ ਆਪਣੀ ਬਣ ਕੇ ਤਿਆਰ ਹੋ ਚੁੱਕੀ ਹੈ। ਇੱਥੇ ਮੈਂ ਆਲੂ ਆਪਾਂ ਇਦਾਂ ਤੋੜ ਕੇ ਦੇਖ ਲਾਂਗੇ, ਜਦੋਂ ਆਲੂ ਪੱਕ ਗਏ ਉਦੋਂ ਇਹ ਭੁਰਜੀ ਬਣ ਕੇ ਤਿਆਰ ਹੋ ਜਾਂਦੀ ਹੈ। ਆਪਾਂ ਮੀਡੀਅਮ ਜਿਹੇ ਸੇਕ ਦੇ ਉੱਤੇ ਇਹਨੂੰ 20 ਕੁ ਮਿੰਟ ਪਕਾਇਆ ਹੈ, ਬਹੁਤ ਵਧੀਆ ਬਣ ਗਈ ਹੈ ਤੇ ਬਹੁਤ ਹੀ ਹੈਲਦੀ ਟੇਸਟੀ ਭੁਰਜੀ ਆਪਣੀ ਹੋ ਚੁੱਕੀ ਹੈ ਬਣ ਕੇ ਤਿਆਰ। ਆ ਜਾਓ ਜੀ, ਤੁਸੀਂ ਵੀ ਖਾਓ ਜੀ, ਕਰੋ ਜੀ ਇੰਜੋਏ, ਤੇ ਬਹੁਤ ਵਧੀਆ ਬਣੀ ਆ। ਤੇ ਤੁਹਾਨੂੰ ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ। ਜੇ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਣਾ ਜੀ। ਮੇਰੀ ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਾਂਗੇ ਇੱਕ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।